ਲਓ ਜੀ, ਸਤਿ ਸ੍ਰੀ ਅਕਾਲ ਵੀ ਸਾਰਿਆਂ ਨੂੰ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਮਿੱਤਰ ਪਿਆਰਿਆਂ ਨੂੰ। ਸਵਾਗਤ ਹੈ ਤੁਹਾਡਾ ਆਪਣੇ ਨਵੇਂ। ਹਾਂਜੀ।
ਲੈਣੇ ਸਬਜ਼ੀ ਕੋਈ ਲੈਣੀ ਆ? ਆ ਜੋ ਹਰੇ ਮਟਰ ਬੜੇ ਮਹਿੰਗੇ ਸਾਲੇ, 40 ਰੁਪਏ ਪਾਈਆ। 2 ਕਿਲੋ ਲਓ ਫਿਰ, ਫੇਰ ਸਰਨਾ।
160 ਰੁਪਏ ਕਿਲੋ।
ਆਹੋ, ਆਹੋ, ਰਹਿਣ ਦੋ ਫਿਰ।
ਰਹਿਣ ਦੋ ਟਮਾਟਰ ਫਿਰ, ਹੋਰ ਕੀ ਆ।
ਲਓ ਵੀ, ਆਪਾਂ ਕਰਤਾ ਅੱਜ ਦਾ ਵਲੌਗ ਸਟਾਰਟ। ਹੈਂ? ਮਿਰਚਾਂ ਰਾਤੀ ਕੱਲ੍ਹ ਖੜੀਆਂ ਨੇ।
ਮਿਰਚਾਂ ਵੀ ਖੜੀਆਂ ਇਹ ਕੱਲ੍ਹ ਅੱਧਾ ਕਿਲੋ।
ਸਤਿ ਸ੍ਰੀ ਅਕਾਲ ਵਿੱਚੇ ਰਹਿ ਗਈ। ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਮਿੱਤਰ ਪਿਆਰਿਆਂ ਨੂੰ। ਤੇ ਵਲੌਗ ਕਰਤਾ ਆਪਾਂ ਅੱਜ ਦਾ ਚਾਲੂ। ਆਪਾਂ ਚੱਲੇ ਆਂ ਗੱਡੀ ਦੀ ਸਰਵਿਸ ਕਰਾਉਣ ਤੇ ਦੇਖਦੇ ਆਂ ਅੱਜ ਕੀ ਕੀ ਮਾਹੌਲ ਚਾਲ ਬਣਦਾ। ਤੁਸੀਂ ਜੁੜੇ ਰਹੋ ਆਪਣੇ ਨਾਲ ਤੇ ਆਪਾਂ ਤੁਹਾਨੂੰ ਅੱਜ ਦਾ ਵਲੌਗ ਇੰਜੋਏ ਕਰਵਾਉਣੇ ਆ। ਤੇ ਬਾਕੀ ਜੋ ਵੀ ਗੱਲਬਾਤ ਹੋਊਗੀ ਉਹ ਤੁਹਾਨੂੰ ਦੱਸਾਂਗੇ ਅੱਗੇ ਚੱਲ ਕੇ। ਹੁਣ ਆਪਾਂ ਲੈਣ ਆਏ ਸੀ ਇੱਥੋਂ ਥੋੜ੍ਹੀ ਸਬਜ਼ੀ, ਸਬਜ਼ੀ ਬਹੁਤ ਮਹਿੰਗੀ ਇੱਥੇ। ਤੇ ਮਿਲਦੇ ਆਂ ਤੁਹਾਨੂੰ ਅੱਗੇ, ਆ ਜਾਓ ਮਿੱਤਰੋ, ਜੁੜੇ ਰਹੋ। ਲਓ ਵੀ ਗੱਡੀ ਚੱਲ। फर्स्ट फ्लोर ऊपर ही है, फर्स्ट फ्लोर ऊपर है, अंदर से जाना पड़ेगा।
हाँ, अंदर से आकर के
हाँ, ਓਕੇ, ਠੀਕ। ਨਹੀਂ, ਅੰਦਰ ਦੀ, ਇੱਥੋਂ ਹੀ ਦੀ। ਚਾਹ ਚੂਹ ਪਿਆਓ ਨਾ। ਚਾਬੀ ਅੰਦਰ ਹੈ, ਅੰਦਰ ਲੱਗੀ ਰਹਿਣ। ਮਿੱਤਰੋ, ਇੱਥੇ ਆਉਣੀ ਆਪਣੀ ਗੱਡੀ। ਅਜੇ ਸਿਸਟਮ ਆਈ ਨਹੀਂ, ਪਤਾ ਨਹੀਂ ਲੈ ਕੇ ਨਹੀਂ ਆਏ, ਕਦੋਂ ਲੈ ਕੇ ਆਉਂਦੇ ਦੇਖੋ, ਫਿਰ ਸਹੀ ਕਰਨਗੇ। ਹਾਂ, ਬਸ ਬਸ, ਬੰਦ ਕਰ ਦੇ। ਹੈਂ? ਬੰਦ ਕਰ ਦੇ ਲਾਈਟ, इतना लाइट जगा के क्या करेगा तू? हाँ। और क्या, अंधेरे में बैठा नहीं जाता। इधर से तेरे को पता चल जाएगा अपनी गाड़ी कहाँ लगी।
कहाँ? अपनी गाड़ी तो बाहर है।
अभी नहीं आई ना, आएगी ना इधर ही। क्या माहौल चाल बनता है।
इसलिए आगे चेक होगी ना।
ਕਰਨ ਦੇ ਗੱਡੀ ਚੈੱਕ। ਆਪਣੀਆਂ ਬੈਟਰੀਆਂ ਤਾਂ ਸਾਲੇ ਦੂਸਰੀ ਉਹ ਗੱਡੀ ਸਟਾਰਟ ਕਰਾਈ ਹੈ ਨਾ। ਕੀ ਮਾਹੌਲ ਚਾਲ ਬਣਦਾ ਦੇਖਦੇ। ਬਹੁਤ ਜਲਦੀ ਚਾਹ ਪੀ ਆ। ਚਾਹ ਲਿਆ ਕੇ ਦੇ ਹੀ ਦਿੱਤੀ ਫਿਰ ਏਜੰਸੀ ਵਾਲੇ।
ਚਾਇਸ। ਹੁਣ ਆਪਾਂ ਆਣ ਕੇ ਬੈਠੇ ਆ ਪੂਰੀ ਟੌਰ 'ਚ।
ਚਾਲੂ ਜੀ।
ਉਹ ਚਾਲੂ ਹੀ ਆ ਵੀ। ਲਓ ਵੀ ਆਪਾਂ ਚੱਲੇ, ਸਮਾਨ ਸਮੂਨ ਖਰੀਦ ਲਿਆ, ਬਸ ਸਬਜ਼ੀ ਭਾਜੀ। ਚੱਲੇ ਆਪਾਂ ਹੁਣ ਰੂਮ 'ਚ ਆ ਕੇ ਰੋਟੀ ਖਾਂਦੇ ਆ, ਭੁੱਖ ਬੜੀ ਲੱਗੀ। 3 ਵਜੇ ਚੱਲੇ ਹੋਣੇ।
ਅੱਜ ਦੇ ਮੇਰੇ ਹਿਸਾਬ ਨਾਲ ਗਏ 2:45 ਹੋ ਗਏ।
ਹੁਣ ਇਹ ਗੱਡੀਆਂ ਜਿੰਨੇ ਸੈਂਸਰ ਦੇ ਦਿੱਤੇ ਓਨਾ ਪੰਗਾ। ਅੱਗੇ ਤੇ ਕਿਤੇ ਨਾ ਕਿਤੇ ਸਹੀ ਹੋ ਜਾਂਦੇ ਸੀ, ਕਰਾ ਲਈਦਾ, ਮਿਸਤਰੀ ਕਰ ਦਿੰਦਾ ਸੀ।
ਦੂਜਾ ਬੰਦਾ
ਹੁਣ ਤੇ ਸਾਲਾ ਸਿੱਧਾ ਹੀ ਕੰਪਿਊਟਰ ਲਾਉਣਾ ਪੈਂਦਾ।
ਜਾਣਿਆ ਕਦੇ ਟੋਏ ਜੇ ਇੱਥੇ ਡੁੱਬੇ ਪੁਲ ਦੇ ਉੱਤੇ।
ਕੰਪਿਊਟਰ ਲਾ ਕੇ ਫੇਰ ਹੀ।
ਲੈਪਟਾਪ ਲਾਇਆ ਹੋਣਾ ਨਾ ਨੂੰ।
ਆਹ ਲੈਪਟਾਪ ਲਾਇਆ, ਫੇਰ ਹੀ ਸਾਫਟਵੇਅਰ ਹੁੰਦਾ ਇਹਦਾ।
ਸਾਫਟਵੇਅਰ ਅਪਡੇਟ ਕਰਦਾ ਆ।
ਇੱਧਰ ਪਹਾੜਾਂ ਤੇ ਆ ਗਈ ਹਰਿਆਲੀ ਉਸੇ ਵੇਲੇ, ਮੀਂਹ ਪੈਣ ਦੀ ਦੇਰੀ ਹੋਈ ਬਸ।
ਆ ਤਾਂ ਨਜ਼ਰ ਹਲੀ ਹੋ ਗਈ।
10 ਦਿਨਾਂ 'ਚ ਹੀ। ਪੂਰਾ ਹਰਿਆਲੀ ਦਿਖਾਉਂਦਾ। ਕਈ ਰਾਹ ਚੁੱਕੀ ਫਿਰਨੇ। ਇੱਧਰ ਆ ਗਿਆ ਸਮੁੰਦਰ ਹੀ ਆ, ਕਿਹੜੀ ਟਾਇਰ ਵਾਲੀ ਲਾ ਕਰਤੀ ਖੜੀ ਨਾ।
ਉਹ ਕੋਈ ਆ ਹੀ ਗਈ ਹੋਣੀ ਆ।
ਇੱਧਰ ਮੀਂਹ ਬਹੁਤ ਪੈਣ ਦਿਆ ਲੱਗਦਾ ਗਾੜੀ ਆਪਣੇ ਇੱਧਰ ਆ ਸਾਡੇ।
ਪਾਣੀ ਵੱਧ ਗਿਆ ਇਧਰ।
ਪਾਣੀ ਬਹੁਤ ਵੱਧ ਗਿਆ। ਸਮੁੰਦਰੀ ਏਰੀਆ, ਸਮੁੰਦਰੀ।
ਆਹ ਕਰਨਾ ਤਾਂ ਉਦਾਂ ਡੱਕੀਆਂ ਤੇ ਪਾ ਚੱਲਦੀਆਂ ਥੋੜੀ।
ਆਹੋ, ਉਦਾਂ ਹੀ ਡੱਕੀਆਂ ਇਹ।
70 ਦੀ ਸਪੀਡ ਦਿੱਤੀ ਲਿਮਟ ਤੋਂ।
ਇੱਧਰ ਆ ਗਈ ਜੇ ਕੁਮਾਰ, ਜੇ ਕੁਮਾਰ। ਇਹਦੇ 'ਚ ਕਿਹੜੀ ਕੰਪਨੀ ਦੇ ਲੱਗੇ?
ਹੁਣ ਪਤਾ ਨੀ ਕਿਹੜੀ ਕੰਪਨੀ ਨੇ ਗਾੜੀ ਦਿੱਤਾ ਕੰਮ।
ਆਵੇ ਉਹ ਲੱਗਾ ਲਾਲ ਜਿਹਾ ਘੋੜਾ। ਚੁੱਕਣ ਦੇ ਗਾਡਰ।
ਛੋਟੇ ਕੱਢ ਪਰ ਐਕਸਲ ਦਿੱਤੇ ਭੈਣ ਜੀ।
ਐਕਸਲ ਨਹੀਂ ਆ, ਉਦਾਂ ਹੀ ਬਣਾਇਆ ਜਿੱਦਾਂ ਆਪਣੇ ਬਣੇ।
ਅੱਛਾ।
ਉਹ ਸਾਹਮਣੇ ਏਅਰਪੋਰਟ ਬਣਦਿਆ ਨਾਲੇ।
New one airport. Sat Sri ਅਕਾਲ ਜੀ ਸਾਰਿਆਂ ਨੂੰ, ਮਿੱਤਰ ਪਿਆਰਿਆਂ ਨੂੰ ਤੇ ਬੀਬੀਆਂ ਭੈਣਾਂ ਨੂੰ। ਤੇ ਅੱਜ ਦਾ ਬਲੌਗ ਆਪਾਂ ਕਰਦਾ ਸਟਾਰਟ। ਬਲੌਗ ਕੀਤਾ, ਸ਼ਾਮਾਂ ਪੈ ਗਈਆਂ, ਸਵੇਰ ਦੇ ਆਪਾਂ ਜਿਉਂ ਸੁੱਤੇ ਜਿਉਂ ਸੁੱਤੇ, ਸ਼ਾਮੀ ਪਈਆਂ।
ਇੱਕ ਦੋ ਫੋਨ ਹੀ ਮਿਲਦੇ, ਕਿਹੜੇ ਰੋਜ਼ ਮਿਲਦੇ, ਕਦੀ ਇੱਕ ਫੋਨ ਕਦੀ ਦੋ ਫੋਨ।
ਹਾਂ, ਇਹ ਹੁਣ ਪਹਿਲਾਂ ਜ਼ਿਆਦਾ ਮਿਲੇ, ਹੁਣ ਥੋੜੇ ਥੋੜੇ ਮਿਲੇ। ਤੇ ਅੱਜ ਆਪਾਂ ਲੈ ਕੇ ਜਾਣ ਦਾ ਸਮਾਨ ਸਮੂਨ, ਕੂਕਰ ਕਾਕਰ ਖਰੀਦਿਆ। ਇਹ ਕਲਿੱਪਾਂ ਲੈਣ ਦਾ ਚੇਤਾ ਹੀ ਭੁੱਲ ਗਿਆ, ਮਗਰ ਟੈਂਕੀ ਖਰੀਦੀ। ਸਮਾਨ ਕਾਹਦਾ, ਗੱਲ ਕਾਹਦੀ ਆ, ਜਦੋਂ ਪੈਸਾ ਆਉਂਦਾ ਉਦੋਂ ਭਾਈ ਡਾ ਦਿੰਦਾ। ਦੱਸੋ ਹੁਣ।
ਹੁਣ ਕਰੀਏ ਕੀ ਤਾਂ 15,000 ਖਰਚ ਰਿਹਾ ਹੁਣ।
ਆ 15,000 ਖਰਚ ਲਿਆ ਫੇਰ।
15,000 ਲਾਏ ਆ, ਹੁਣ ਫੇਰ ਵੇਖਾਂ ਭਲਕ ਕੀ ਲੈਂਦੇ ਆ।
ਡਰਾਈਵਰ ਸਾਡਾ ਸਮੋਸੇ ਆਇਆ, ਪਤਾ ਨਹੀਂ ਕਾਤੋਂ ਚਾਹ ਨਹੀਂ ਪੀਤੀ ਕਰੇ।
ਨਹੀਂ, ਖੁਸ਼ ਕਦਾ ਹੁੰਦਾ ਸਮੋਸੇ ਹੀ ਵੇਚਦਾ।
ਨਹੀਂ, ਖੁਸ਼ ਇਹਨੂੰ ਹੁਣੇ ਕਰ ਦਿੰਨੇ।
ਉਹ ਭਰਾਵਾ ਸੀਟਾਂ ਥੱਲੇ ਨਾ ਚੱਲ ਜੇ।
ਕੀ ਅੰਦਰ ਨੂੰ ਨਾ।
ਤੇ ਰਾਤ ਨੂੰ ਕੱਢਦੇ ਆ ਅੱਜ ਗਾਡਰ, ਰਾਤ ਦਾ ਬਲੌਗ ਬਣੂ ਜੇ ਤੇ ਮੀਂਹ ਨਾ ਪਿਆ, ਤੇ ਜੇ ਮੀਂਹ ਪੈ ਗਿਆ ਫਿਰ ਕੰਟੀਨਾਂ 'ਚ ਸੌਵਾਂਗੇ। ਦੇਖਦੇ ਆ ਮਾਹੌਲ ਚੱਲ ਕੀ ਬਣਿਆ ਜਾ ਕੇ ਤੇ ਕੀ ਕਰਦੇ ਆ।
6 ਤੇ 15 ਆਪਣਾ 40,000 ਰੁਪਇਆ ਉੱਡ ਗਿਆ।
ਆਜੋ ਦਿਖਾਉਣੇ ਆ ਤੁਹਾਨੂੰ। ਹਾਂਜੀ, 40,000 ਉੱਡ ਗਿਆ, 40,000 ਰੁਪਇਆ ਡਾਤਾ।
40,000 ਦਾਤਾ 40,000।
ਐ ਪੈਸਾ ਤੇ ਐਂ ਹੀ ਉੱਡਦਾ।
ਆਹ ਕੁੜੀ ਆ
ਐਂ ਸੋਚਦੇ ਕਿਤੇ ਸਾਨੂੰ ਉਹ ਸੀਏ ਸਟਾਫ ਵਾਲੇ ਨਾ ਫੜ ਲੈਣ। ਕਿਹੜੇ ਫੜਦੇ ਹੁੰਦੇ?
ਇੰਟਰ ਟੈਕਸ ਵਾਲੇ।
Income tax.
Income tax ਵਾਲੇ ਨਾ ਫੜ ਲੈਣ, ਜਿੰਨੇ ਸਾਡੇ ਪੈਸੇ ਉੱਡਦੇ ਫੋਨਾਂ 'ਚ। ਇਹ ਆਉਂਦੇ ਤੇ ਜਾਂਦੇ ਹੀ ਰਹਿੰਦੇ। ਚਲੋ ਬਈ ਮਿੱਤਰੋ, ਮਿਲਦੇ ਆ ਅੱਗੇ ਜਾ ਕੇ ਤੁਹਾਨੂੰ। ਇੱਧਰ ਮਾਹੌਲ ਚੱਲਦੇ ਹੋ ਬੋਲਦੇ, ਉਹ ਉੱਥੇ ਜਾਣਾ ਆਪਾਂ।
ਸੇਠ ਨੂੰ ਕਿਹਾ ਮੈਂ ਕਿਹਾ ਇੰਨੇ ਪੈਸੇ ਪਾ ਦੇ, ਨਾਲੇ ਪਹਿਲਾਂ ਹਵਾ ਨਿਕਲ ਗਈ ਉਹਦੀ।